ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਬਾਕੀ ਬਾਈ ਗੱਲ ਕਰਨੀ ਸੀ ਆਪਾਂ ਜਿਹੜਾ ਪਹਿਲਾਂ ਵਾਲਾ ਟਾਈਮ ਸੀ, ਹਨਾ। ਪਹਿਲਾਂ ਵਾਲੇ ਟਾਈਮ 'ਚ ਕੀ ਹੁੰਦਾ ਸੀ ਕਿ ਸਿਗਰਟ ਪੀਣਾ ਬਹੁਤ ਵੱਡੀ ਗੱਲ ਹੁੰਦੀ ਸੀ। ਤੇ ਸਾਡੇ ਪਿੰਡ ਮੁੰਡਿਆਂ ਨੇ ਲਾ ਲਿਆ ਵੀ ਸੀ ਆਰ ਖੇਤ, ਕਿਉਂਕਿ ਘਰੇ ਲੱਗਣ ਨਹੀਂ ਦਿੰਦੇ ਸੀ, ਖੇਤ ਲਾ ਲੈਂਦੇ ਸੀ। ਖੇਤ ਪੈ ਗਈ ਰੇਡ, ਡੈਡੀ ਆ ਗਿਆ ਮੁੰਡੇ ਦਾ। ਹੁਣ ਉਹ ਟੁੱਟੇ ਹੋਏ ਮੰਜੇ ਤੇ ਚਾਰ ਪੰਜ ਪਏ, ਮੰਜਾ ਤਾਂ ਟੁੱਟ ਹੀ ਜਾਂਦਾ ਸੀ ਖੇਤ ਜਦੋਂ ਇੰਨੇ ਆਲਿਆਂ ਨੇ ਵੀ ਸੀ ਆਰ ਲਾਉਣਾ। ਇੱਕ ਨੇ ਵੇਖ ਲਿਆ ਮੋਰੀ ਥਾਣੀ, ਉਹ ਵੀ ਸਿੱਧੀ ਗੱਡੀ ਨਹੀਂ ਆਉਂਦੀ ਸੀ, ਮੋਟਰਸਾਈਕਲ ਸਾਈਕਲ ਨਹੀਂ ਆਉਂਦਾ ਸੀਗਾ, ਮਗਰ ਖੜਾ ਕੇ ਤੁਰ ਕੇ ਆਉਣਾ ਪੈਂਦਾ ਸੀ। ਉਹ ਕਹਿੰਦਾ ਤੇਰਾ ਡੈਡੀ ਆ ਗਿਆ ਓਏ, ਤੁਰਿਆ ਆਉਂਦਾ। ਉਹ ਨਿਕਲ ਕੇ ਭੱਜ ਲਿਆ, ਉਹਨੇ ਹੂੰ ਨਹੀਂ ਕੀਤੀ, ਹਾਂ ਨਹੀਂ ਕੀਤੀ, ਝੋਨਿਆਂ ਵੇਚਦੀ ਜਾਵੇ, ਸ਼ਿਕਾਰ ਪਾਉਂਦਾ, ਮਗਰੇ ਉਹਦਾ ਡੈਡੀ। ਉਹ ਕਹਿੰਦਾ ਸਮਝ ਨਹੀਂ ਆਉਂਦੀ, ਕਹਿੰਦਾ ਉਹ ਬਾਜਾਂ ਮਾਰੇ ਖੜ ਜਾ, ਉਹ ਖੜੇ ਨਾ। ਉਹ ਕਹਿੰਦਾ ਖੜਦਾ ਕਿਉਂ ਨਹੀਂ? ਉਹ ਕਹਿੰਦਾ ਯਾਰ ਬੋਲਣਾ ਨਹੀਂ, ਇਹਨੂੰ ਕਿਵੇਂ ਪਤਾ ਲੱਗੀ ਜਾਂਦਾ ਮੈਂ ਆ। ਉਹ ਕਹਿੰਦਾ ਉਹਦੀ ਹੁਣ ਸਾਈਕਲ ਆਈ ਵੀ ਜਗਦੀ ਸਾਈਕਲ, ਸਾਈਕਲ ਐਂ ਕਰੇ। ਉਹ ਕਹਿੰਦਾ ਭੈਣ ਦਾ ਖਸਮਾਂ ਟਾਰਚ ਸਿੱਟ ਦੇ, ਮੈਨੂੰ ਲੋਕੇਸ਼ਨ ਪਤਾ ਲੱਗੀ ਜਾਂਦੀ ਹੈ ਤੇਰੀ। ਇੱਕ ਵਾਰੀ ਉਹ ਘਰੇ ਆਏ, ਉਹਨੇ ਆਖਿਆ ਰਾਤ ਨੂੰ, ਉਹਨੇ ਆਖਿਆ ਚੱਲ ਯਾਰ ਭੈਣ ਸਾਈਕਲ ਲਾ ਲੈਂਦੇ ਆ, ਕਿਹੜਾ ਕੋਈ ਵੇਂਹਦਾ ਵੀ ਹੁਣ ਸੌਂ ਗਏ ਘਰ ਦੇ ਤਾਂ। ਤੇ ਉਦੋਂ ਹੁਣ ਪਸ਼ੂਆਂ ਪਸ਼ੂਆਂ ਰੱਖੇ ਹੁੰਦੇ ਸੀ ਲੋਕਾਂ ਦੇ, ਕੱਪੜੇ ਪਾਏ ਹੁੰਦੇ ਸੀਗੇ, ਰਾਤ ਨੂੰ ਉੱਠ ਕੇ ਬੰਦਾ ਪਸ਼ੂਆਂ ਵੱਲ ਗੇੜਾ ਮਾਰਦਾ ਸੀ। ਉਹਦਾ ਡੈਡੀ ਪਸ਼ੂਆਂ ਲੱਗਿਆ ਵਾ ਤੇ ਉਹਦੀ ਸਾਈਕਲ ਐਂ ਫੜੀ ਵੀ ਅੰਦਰ ਲਕੋਈ ਵੀ ਉਹ ਬੰਦ ਜਿਹੀ ਹੋ ਜਾਂਦੀ ਨਾ। ਜਮਾਂ ਜਾ ਕੇ ਜਦੋਂ ਉਧਰੋਂ ਉਹਦਾ ਡੈਡੀ ਮੂਹਰੇ ਆ ਗਿਆ ਪਸ਼ੂਆਂ ਵਾਲੇ, ਉਧਰੋਂ ਉਹ ਵੜਨ ਲੱਗਾ, ਉਧਰੋਂ ਉਹਨੇ ਖਿੱਚ ਕੇ ਛੁੱਟਾ ਮਾਰਿਆ ਵੀ ਬੰਦ ਨਾ ਹੋ ਜੇ। ਸਾਹਮਣੇ ਜੱਗ ਵੀ ਉਵੇਂ ਹੀ ਖੜਾ, ਸੁੰਨ ਹੋ ਗਿਆ, ਹੱਥ ਜੁੜ ਗਏ। ਉਹਨੇ ਬਾਜ ਮਾਰੀ ਉਹਦੀ ਮਾਂ ਨੂੰ, ਕਹਿੰਦਾ ਆਹ ਦੇਖ ਲੈ ਇਹਦੀ ਕਰਤੂਤ, ਫਿਰ ਵੀ ਐਂ ਖੜਾ। ਉਹ ਕਹਿੰਦੀ ਹਰਾਮ ਦਿਆ ਦਾ ਸਿਰ ਦੇ ਕਿਵੇਂ ਮੂਹਰੇ ਲਈ ਖੜਾ। ਕਹਿੰਦਾ ਡਿੱਗਦੀ ਨਹੀਂ, ਹੱਥ ਹੀ ਜਾਮ ਹੋ ਗਿਆ। ਇੰਨਾ ਡਰ ਹੁੰਦਾ ਸੀ ਪਿਓ ਦਾ, ਬਸ ਕੰਬੀ ਜਾਵੇ। ਉਹ ਕਹਿੰਦਾ ਨਹੀਂ ਡਿੱਗਦੀ, ਮੈਂ ਕਿੱਥੇ ਜਾਵਾਂ। ਆਈ ਮੈਂ ਤਾਂ ਤੁਹਾਡੇ ਤੇ ਮੈਂਟੂ ਕੇ ਕੁੱਤਾ ਰੱਖਿਆ ਹੁੰਦਾ ਇੱਕ, ਬਹੁਤ ਪੁਰਾਣੇ ਟਾਈਮਾਂ ਦੀ ਗੱਲ ਆ, ਚਿੱਟਾ ਜਿਹਾ ਕੁੱਤਾ, ਕੌੜ ਬਾਹਲਾ ਹੁੰਦਾ ਸੀ ਬਾਈ।
ਵੱਡਾ ਸੀ।
ਹਾਂ, ਉਹ ਇੱਥੇ ਪੈ ਗਿਆ ਤੁਹਾਡੇ ਕੇ ਬੰਦੇ ਨੂੰ ਤੇ ਉੱਤੇ ਬਹਿ ਗਿਆ ਉਹ ਕੁੱਤਾ, ਢਾਹ ਲਿਆ ਉਹਨੇ। ਕੁੱਤਾ ਉਹਨੂੰ ਢਾਉਂਦਾ ਸੀ, ਉਹ ਕੁੱਤੇ ਨੂੰ ਢਾਹ ਕੇ ਉੱਤੇ ਹੀ ਬੈਠਾ, ਕੁੱਤੇ ਨੂੰ ਫੜੀ। ਮੈਂਟੂ ਦੀ ਮੰਮੀ ਗਈ, ਕਹਿੰਦੀ ਕੁੱਤਾ ਛੱਡ ਸਾਡਾ, ਤੂੰ ਕੀ ਚਾਹੁੰਦੀ ਆ ਮੈਂ ਮਰ ਜਾ ਨਾ, ਤੂੰ ਕੁੱਤੇ ਵੱਲ ਕਿ ਮੇਰੇ ਵੱਲ, ਮੈਨੂੰ ਐਂ ਦੱਸ। ਕਹਿੰਦਾ ਉਹਨੇ ਮੈਂਟੂ ਉਹਨਾਂ ਨੂੰ ਆਵਾਜ਼ ਮਾਰੀ, ਮੈਂਟੂ ਨਾ ਇਹ ਨਾ ਚੜਾਈ ਖਾ ਜੂ ਉਹਨੂੰ।
ਹੂੰ।
ਇਹਨਾਂ ਨੇ ਫਿਰ ਸੰਗਲੀ ਪਾ ਕੇ ਦੋ ਜਣਿਆਂ ਨੇ ਖਿੱਚਿਆ, ਫਿਰ ਉਹ ਉੱਤੋਂ ਉਤਰਿਆ।
ਹੂੰ।
ਹੈ ਯਾਰ, ਕਹਿੰਦਾ ਤੇਰੀ ਮੰਮੀ ਕਹਿੰਦੀ ਕੁੱਤਾ ਛੱਡ ਦੇ ਸਾਡਾ ਆ ਕੇ। ਕਹਿੰਦਾ ਮੈਂ ਕਿਹਾ ਤੂੰ ਕੁੱਤੇ ਵਾਲਾ ਕਿ ਮੇਰੇ ਵਾਲਾ ਕਿ ਮੈਨੂੰ ਮਾਰ ਦੂ ਇਹ, ਮੈਂ ਤਾਂ ਉੱਤੇ ਬੈਠਾ ਏ।
ਅੱਗੇ ਆਪਾਂ ਨੂੰ ਆਦਤ ਹੁੰਦੀ ਸੀ ਕਿ ਨਾ ਮੈਂ ਤੇ ਮਿੰਟੂ ਇੱਥੇ ਆਏ ਵੇ ਤੇ ਤੁਹਾਡੇ ਖੇਤ ਨੂੰ ਜਾਈਏ ਤੇ ਸਾਨੂੰ ਕੁੱਤੇ ਪੈ ਗਏ ਭਰਾਵਾ, ਕੁੱਤੇ ਪੈ ਗਏ। ਹੁਣ ਮਿੰਟੂ ਵੀ ਕੁੱਤਾ ਪਹਿਲਾਂ ਤੋਂ ਰੱਖਦੇ ਹੋਣਾ, ਮੈਂ ਨਹੀਂ ਉਦੋਂ ਕੁੱਤੇ ਖਾਤੇ ਦੇ ਨੇੜੇ ਜਾਂਦਾ ਸੀ। ਕੁੱਤਾ ਆਇਆ ਲੱਗ ਕੇ ਛੇ ਸੱਤ ਭੱਜੇ, ਹੁਣ ਜਿਹੜਾ ਮੂਹਰੇ ਸੀਗਾ ਮਿੰਟੂ ਨੇ ਉਹ ਫੜ ਲਿਆ, ਫੜ ਕੇ ਖਕਾਤਾ ਬਾਬਾ, ਇੰਨਾ ਖਕਾਇਆ ਕੁੱਤਾ ਕਰੇ ਚੌ ਚੌ, ਦੂਜੇ ਖੜ ਗਏ ਉੱਤੇ ਹੀ। ਉਹਨਾਂ ਨੇ ਕਹਾ ਕੀ ਹੋ ਗਿਆ? ਜਦੋਂ ਉਹਨੇ ਛੱਡਿਆ ਉਹਨਾਂ ਨਾਲੋਂ ਗਾਂਹ ਜਾ ਕੇ ਡਿੱਗਿਆ। ਦੂਜੇ ਨੂੰ ਸਮਝ ਨਾ ਆਵੇ ਵੀ ਜਾਣਾ ਕਿੱਧਰ ਆ, ਭੱਜ ਲਏ ਮੇਰੇ ਹਾਏ। ਮੈਂ ਕਿਹਾ, ਕਹਿੰਦਾ ਲਾ ਉਹਨੇ ਬੰਦੇ ਮਗਰ ਨਹੀਂ ਪੈਂਦੇ, ਗਾਂਹ ਨੂੰ ਵੀ ਬੰਦੇ ਵੀ ਖਤਰਨਾਕ ਆ ਯਾਰ, ਹੈਨਾ। ਅੱਗੇ ਹੁਣ ਬੰਦਾ ਕੁੱਤੇ ਦੇ ਮੂਹਰੇ ਭੱਜ ਲੈਂਦਾ, ਜਦੋਂ ਮੂਹਰੇ ਭੱਜਦਾ ਉਠਾ ਲੈਂਦੇ ਆ। ਅਵਾਰਾ ਕੁੱਤਿਆਂ ਦਾ ਇੱਕੋ ਹੀ ਕੰਮ ਆ, ਉਹਨਾਂ ਦੇ ਮੂਹਰੇ ਖੜ ਜਾਓ। ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਆਉਂਦੀ ਆ, ਉਹਦੀ ਛੋਟੀ ਜਿਹੀ ਭੈਣ ਨੂੰ ਲਈ ਜਾਂਦਾ ਹੁੰਦਾ, ਮਤਲਬ ਉਹ ਪੈਰ ਮਾਰਦਾ ਧਰਤੀ ਤੇ ਐਂ, ਕੁੱਤੇ ਡਰਦੇ ਆ, ਲੰਘ ਜਾਂਦਾ। ਤੇ ਜੇ ਭੱਜ ਲੈਂਦੇ ਜਵਾਕ ਤੇ ਮਾਰ ਦਿੰਦੇ ਉਹ। ਕੁੱਤਿਆਂ ਦਾ ਇੱਕੋ ਹੀ ਕੰਮ ਆ ਬਈ, ਕਿਉਂਕਿ ਪਹਿਲਾਂ ਜਾਣੀ ਇਹ ਸੀਗਾ ਬਾਬਾ ਜਿਹੜਾ ਸਮਾਂ, ਇੱਕ ਤਾਂ ਸਮਾਂ ਬੜਾ ਵਧੀਆ ਸੀ।
ਹਾਂ,
ਜਿਵੇਂ ਆਪਾਂ ਆਹ ਹੁਣ ਬਾਈ ਗੱਲ ਕਰਦਾ ਹਨਾ ਵੀ ਕੱਪੜੇ ਵੀ ਜਿਹੜੇ ਹਨਾ, ਇਹ ਵੀ ਇੱਕ ਪਰਦਾ ਸੀ ਯਾਰ।
ਸਹੀ ਗੱਲ ਆ।
ਔਰਤ ਦਾ ਕੱਪੜਾ ਵੀ ਇੱਕ ਪਰਦਾ ਸੀ, ਗਹਿਣਾ ਸੀ ਇਹ, ਠੀਕ ਹੈ। ਪਰਦਾ ਕਿਵੇਂ ਸੀ ਵੀ ਉਹਨੂੰ ਮਤਲਬ ਕਿ ਤਾਰ ਤੇ ਸੁੱਕਣਾ ਪਾਉਣਾ ਬਹੁਤ ਵੱਡੀ ਗੱਲ ਹੁੰਦੀ ਸੀ ਔਰਤ ਦੇ ਕੱਪੜੇ। ਔਰਤ ਇਕੱਲੀ ਕਿਸੇ ਮੂਹਰੇ ਕੱਪੜਾ ਨਹੀਂ ਪਾ ਕੇ ਜਾਂਦੀ ਸੀ। ਤੇ ਹੁਣ ਬੰਦੇ ਪਾਉਂਦੇ ਫਿਰਦੇ ਸੁੱਕਣੇ ਘਰੇ, ਬਹੁਤ ਥਾਈਂ ਵੇਖਿਆ ਤਣੀਆਂ ਹੀ ਚੱਕੀ ਫਿਰਦੇ ਹੁੰਦੇ ਆ ਉਹ, ਬੁੜੀਆਂ ਨੂੰ ਉਵੇਂ ਹੀ ਪਾ ਦਿੰਦੇ ਆ ਤਾਰਾਂ ਤੇ ਲਿਆ ਕੇ, ਕੋਈ ਫਰਕ ਨਹੀਂ। ਤੇ ਯਾਰ ਫਿਰ ਸਿਸਟਮ ਖਰਾਬ ਹੋਣਾ ਹੀ ਹੈ, ਬੱਚਿਆਂ ਦੇ ਦਿਮਾਗ ਖਰਾਬ ਹੋਣੇ ਹੀ ਹੈ ਜਦੋਂ ਇਹ ਗੱਲਾਂ ਹੀ ਚਲੀਆਂ ਗਈਆਂ। ਗਿੱਟਾ ਨੰਗਾ ਹੋਣਾ ਨਾ, ਇੰਨੀ ਲੱਤ ਨੰਗੀ ਹੋ ਜਾਂਦੀ, ਉਹ ਕਹਿਰ ਹੋ ਜਾਂਦਾ ਸੀ ਕੁੜੀ ਦਾ ਵੀ ਯਾਰ ਫਲਾਣੇ ਦੀ ਕੁੜੀ ਲੱਤ ਨੰਗੀ ਲਈ ਫਿਰਦੀ ਸੀ, ਐਡਾ ਪਰਦਾ ਹੁੰਦਾ ਸੀ। ਤੇ ਹੁਣ ਅੱਧੇ ਕੱਪੜੇ ਪਾਏ ਆ ਤੇ ਨਹੀਂ ਪਤਾ ਹੀ ਨਹੀਂ ਕੀ ਪਾਇਆ ਕੀ ਨਹੀਂ, ਮਤਲਬ ਹੀ ਕੋਈ ਨਹੀਂ ਕਿਸੇ ਨੂੰ, ਯਾਨੀ ਕਿ ਤੁਰੇ ਫਿਰੋ। ਇਹ ਕੀ ਹੈ? ਫੈਸ਼ਨ ਹੈ। ਤਾਂ ਇਹ ਫੈਸ਼ਨ ਨੇ ਪੱਟਤੀ ਦੁਨੀਆ, ਫੈਸ਼ਨ ਨੇ ਰੇਪਾਂ 'ਚ ਲਿਆਂਦੀ ਦੁਨੀਆ, ਰੇਪ ਹੋਣ ਲੱਗ ਗਏ। ਤੇ ਕਿਹੜੇ ਰੇਪ ਹੋਣੇ ਸੀ ਇੱਥੇ? ਸਾਡੇ ਵੇਲੇ ਤਾਂ ਹੁੰਦੇ ਨਹੀਂ ਸੀ। ਸਾਡੇ ਵੇਲੇ ਤਾਂ ਜੇ ਜਨਾਨੀ ਦੀ ਬੰਦਾ ਸਲਵਾਰ ਚੱਕ ਕੇ ਲੈ ਗਿਆ, ਉਹ ਵੀ ਰੇਪ ਹੁੰਦਾ ਸੀ, ਠੀਕ ਹੈ। ਉਹਦੇ ਤੇ ਵੀ ਪੰਚਾਇਤ ਹੁੰਦੀ ਸੀਗੀ ਵੀ ਤੁਹਾਡਾ ਮੁੰਡਾ ਸਾਡੀ ਸਲਵਾਰ ਲੈ ਕੇ ਗਿਆ ਕੁੜੀ ਦੀ ਬਈ, ਬੁੜੀ ਦੀ ਬਈ, ਐਡਾ ਸ਼ਰਮ ਵਾਲੀ ਗੱਲ ਹੁੰਦੀ ਸੀ ਉਹ। ਹੁਣ ਤਾਂ ਕੋਈ ਗੱਲ ਹੀ ਨਹੀਂ। ਆਪਾਂ ਕੱਪੜੇ ਆਪ ਹੀ ਦੇ ਦਿੰਦੇ ਹਾਂ, ਬੁੜੀਆਂ ਦੇ ਕੱਪੜੇ ਬੰਦਿਆਂ ਨੂੰ ਫੜਾ ਦਿੰਦੇ, ਲੈ ਜਾ ਬਈ ਇਹ ਪੁਰਾਣੇ ਆ ਯਾਰ, ਤੂੰ ਲੈ ਜਾ, ਹੈਂ। ਕਿਉਂਕਿ ਹੁਣ ਨਾਰਮਲ ਸਥਿਤੀ 'ਚ ਆ ਗਿਆ ਇਹ ਕੰਮ ਸਾਰਾ, ਅਸੀਂ ਐਡਵਾਂਸ ਹੋ ਗਏ ਅਸੀਂ।
ਅਸੀਂ ਚਾਹੁੰਦੇ ਆ ਵੀ ਇੱਥੇ ਬੈਠ ਕੇ ਕਿਤੇ ਗਿਆ ਕੋਈ ਮੇਰੇ ਵਰਗਾ ਕੈਨੇਡਾ ਅਮਰੀਕਾ ਹੈ ਨਹੀਂ, ਗੱਲਾਂ ਉੱਥੋਂ ਦੀਆਂ ਸੋਚੂਗਾ, ਉਹ ਉੱਥੋਂ ਵੀ ਲੋਕ ਆਏ ਆ, ਉੱਥੇ ਕਿਹੜੇ ਆਏ ਤੁਰੇ ਫਿਰਦੇ ਲੀੜੇ ਲਾ ਕੇ ਯਾਰ, ਉੱਥੇ ਕਿਹੜੇ ਲੋਕ ਇੰਨੇ ਐਡਵਾਂਸ ਹੋ ਗਏ ਯਾਰ, ਜਿਹਨੂੰ ਮਰਜ਼ੀ ਫੜ ਲਓ, ਐਡੀ ਗੱਲ ਉੱਥੇ ਵੀ ਨਹੀਂ, ਪੁਰਾਣੀ ਉੱਥੇ ਵੀ ਫਿਰਦੀ ਹੈ। ਬਈ ਆਪਦੀ ਧੀ ਭੈਣ ਨੂੰ ਕੋਈ ਨਹੀਂ ਹੱਥ ਪਾਉਣ ਦਿੰਦਾ ਹੁੰਦਾ ਗਾ। ਇਹ ਮੈਂ ਵੀ ਕਹਿੰਦਾ ਹੁੰਦਾ ਸੀ ਲੀਬੀਆ 'ਚ, ਮੇਰੇ ਕੋਲੇ ਇੱਕ ਫਾਤਮਾ ਤੇ ਇੱਕ ਤਪੀਤਾ ਨਾਂ ਦੀਆਂ ਦੋ ਕੁੜੀਆਂ ਹੁੰਦੀਆਂ ਸੀਗੀਆਂ ਤੇ ਉੱਥੇ ਅੰਗਰੇਜ਼ੀ ਆਉਂਦੀ ਨਹੀਂ ਸੀ, ਮੈਂ ਟੂਰ ਤੇ ਬੱਸਾਂ ਲੈ ਜਾਂਦਾ ਹੁੰਦਾ ਸੀ, ਉਹਨਾਂ ਦੇ ਨਾਲ ਗਿਆ ਮੈਂ। ਮੈਂ ਉਹਨਾਂ ਨੂੰ ਸਾਰੀ ਦਿਹਾੜੀ ਟਰਕਾਈ ਗਿਆ। ਉਹ ਕਹਿੰਦੀ ਤੁਹਾਡੇ ਇੰਡੀਆ 'ਚ ਤਾਂ ਬਾਹਲੀ ਮੌਜ ਆ, ਕਹਿੰਦੀ ਕੁੜੀਆਂ ਨੂੰ, ਹਨਾ। ਉੱਥੇ ਕੁੜੀ ਗਲਤ ਕੰਮ ਨਹੀਂ ਕਰ ਸਕਦੀ, ਵਿਆਹ ਤੋਂ ਪਹਿਲਾਂ ਮੈਡੀਕਲ ਹੁੰਦਾ ਹੈ, ਕੋਈ ਵਿਆਹ ਨਹੀਂ ਕਰਾਊਗਾ ਉਹਦੇ ਨਾਲ ਜੇ ਮੈਡੀਕਲ 'ਚ ਫੇਲ ਹੋ ਗਈ ਕੁੜੀ, ਠੀਕ ਹੈ। ਉਹ ਇੱਜ਼ਤ ਰੱਖਦਾ ਸੀ ਰਾਜਾ ਆਪਦੀ, ਸਹੀ ਸੀਗਾ ਉਹ। ਨਾ ਉਹ ਆਜ਼ਾਦੀ ਦਿੰਦਾ ਸੀ, ਨਾ ਉਹ ਕਿਤੇ ਹੋਰ ਮੁਲਕ 'ਚ ਜਾਣ ਦਿੰਦਾ ਸੀ। ਜੇ ਉਹ ਕਹਿੰਦਾ ਭੁੱਖੇ ਮਰਦੇ ਤਾਂ ਜਾਓ, ਜੋ ਤੁਹਾਨੂੰ ਰੋਟੀ ਪਾਣੀ ਮੈਂ ਦੇ ਰਿਹਾ, ਤੁਸੀਂ ਕੀ ਲੈਣਾ, ਖਾਓ ਬੈਠ ਕੇ, ਐਸ਼ ਕਰੋ ਆਪਦੀ, ਠੀਕ ਹੈ। ਤੇ ਉਹ ਮੈਨੂੰ ਵਿਚਾਰੀਆਂ ਪੁੱਛਣ ਲੱਗ ਗਈਆਂ, ਫਿਲਮਾਂ ਵੇਖਦੀਆਂ ਸੀ ਆਪਣੀਆਂ, ਫਿਲਮਾਂ 'ਚ ਕੁੜੀਆਂ ਵੇਖਣੀਆਂ ਉਹਨਾਂ ਨੇ, ਆਏਂ ਪਾਈ ਫਿਰਦੀਆਂ ਕੱਪੜੇ। ਹਾਂ ਹਾਂ, ਮੈਂ ਕਿਹਾ ਸਾਡੇ ਤਾਂ ਆਈਂ ਆ, ਸਾਡੇ ਤਾਂ ਫਰੈਂਡਸ਼ਿਪ ਹੁੰਦੀ ਆ ਸਾਡੇ ਸਕੂਲਾਂ 'ਚ। ਮੈਂ ਕਿਹਾ ਸੋਈ ਤਾਂ ਹੀ ਕਰਦੇ ਆ। ਜੇ ਭਾਈ ਮੈਂ ਕਿਹਾ ਸਕੂਲ 'ਚ ਪੜ੍ਹਦੇ ਆ ਮੁੰਡਾ ਤੇ ਕੁੜੀ, ਮਾਸਟਰ ਨੂੰ ਕਹਿ ਜਾਂਦੇ ਆ ਜੀ ਅਸੀਂ ਲਵ ਕਰਨ ਚੱਲੇ ਆ। ਮੈਂ ਕਿਹਾ ਉਹ ਕਹਿੰਦੇ ਜਾਓ। ਓ ਮਾਈ ਗੋਡ, ਕਹਿੰਦੀ ਬਾਹਲਾ ਸੌਖਾ ਕੰਮ ਹੈ। ਮੈਂ ਕਿਹਾ ਹੋਰ ਉਹ ਸੌ ਰੁਪਏ, ਮੈਂ ਕਿਹਾ ਗਰਦਨ ਉੱਥੇ ਭਰ ਦਿੰਦੇ ਆ, ਤੁਹਾਡੇ ਨਾਲੋਂ ਬਾਹਲੀ ਕੁੱਟ ਪੈਂਦੀ ਆ ਸਾਡੇ। ਪਰ ਗੱਲ ਕੀ ਹੈ, ਆਪਾਂ ਨੂੰ ਉਹਨਾਂ ਨੂੰ ਆਪਾਂ ਐ ਲੱਗੀ ਜਾਂਦੇ ਆ, ਆਪਾਂ ਨੂੰ ਕੈਨੇਡਾ ਅਮਰੀਕਾ ਵਾਲੇ ਐ ਲੱਗੀ ਜਾਂਦੇ ਆ, ਕੈਨੇਡਾ ਅਮਰੀਕਾ ਵਾਲਿਆਂ ਨੂੰ ਹੋਰ ਲੱਗੀ ਜਾਂਦੇ ਹੋਣਗੇ ਐ ਮੁਲਕ ਵਾਲੇ, ਹਨਾ। ਪਰ ਇਹ ਸੋਚ ਹੈ ਸਾਡੀ, ਐਡਾ ਸੌਖਾ ਕਿਤੇ ਵੀ ਨਹੀਂ ਹੈਗਾ ਇਹੋ ਜਿਹਾ। ਅਸੀਂ ਦੇਖ ਦੇਖ ਸੋਚ ਸੋਚ ਅਸੀਂ ਫ੍ਰੀ ਹੋ ਗਏ ਯਾਰ ਕਿ ਬਸ ਕੋਈ ਗੱਲ ਨਹੀਂ, ਅਸੀਂ ਆਪਣੀਆਂ ਕੁੜੀਆਂ ਨੂੰ ਘੂਰਨੋਂ ਹਟ ਗਏ ਯਾਰ ਵੀ ਹੁਣ ਤਾਂ ਬਾਲਗ ਹੋ ਗਈ, ਕੈਨੇਡਾ ਅਮਰੀਕਾ 'ਚ ਵੀ ਆਈ ਆ। ਅਸੀਂ ਐਂ ਲੋਕਾਂ ਦੀਆਂ ਗੱਲਾਂ ਸੁਣ ਕੇ, ਜਿਹੜਾ ਤੁਹਾਨੂੰ ਕਹਿੰਦਾ ਹੁੰਦਾ ਕੈਨੇਡਾ ਅਮਰੀਕਾ 'ਚ ਆਏ ਆ, ਉਹਨਾਂ ਦੇ ਘਰ ਦੇ ਪਰਿਵਾਰ ਵੇਖ ਲਿਆ ਕਰੋ ਜਾ ਕੇ ਵੀ ਕਿਵੇਂ ਰਹਿੰਦਾ। ਉਹਨੂੰ ਕਹਾ ਤੁਹਾਡੇ ਕਾਹਤੋਂ ਨਹੀਂ ਖੁੱਲੇ ਛੱਡੇ ਬਈ, ਜੇ ਕੈਨੇਡਾ ਅਮਰੀਕਾ 'ਚ ਆਏ ਤੁਸੀਂ ਵੀ ਛੱਡੋ। ਕਾਹਤੋਂ ਯਾਰ ਅਸੀਂ ਕਿਸੇ ਦੇ ਮਗਰ ਲੱਗ ਕੇ ਆਪਦੇ ਘਰ ਪੱਟੀ ਜਾਂਦੇ ਆ ਯਾਰ। ਰਹਿੰਦਾ ਖੂੰਹਦਾ ਸਾਨੂੰ ਧਰਨਿਆਂ ਨੇ ਖਾ ਲਿਆ। ਜੇ ਕੋਈ ਮਾੜੇ ਮੋਟੇ ਕੰਮ ਹੁੰਦੇ ਸੀਗੇ ਇਹ ਰੁਕ ਜਾਂਦੇ ਆ। ਅਸੀਂ ਪਟਿਆਲੇ ਜਾਂਦੇ ਆ, ਤੀਜੇ ਦਿਨ ਧਰਨਾ ਹੁੰਦਾ ਕਾਹੇ ਨਾ ਕਾਹੇ ਦਾ, ਸਾਡਾ ਕੰਮ ਰਹਿ ਜਾਂਦਾ, ਅਸੀਂ ਮੁੜ ਆਉਂਦੇ ਆ, ਗੱਡੀ ਨਹੀਂ ਲੰਘਦੀ, ਜਾਮ ਲੱਗਿਆ ਹੁੰਦਾ। ਕਿਉਂ ਧਰਨਿਆਂ ਦੀ ਲੋੜ? ਸਾਡੀ ਸਰਕਾਰ ਜਦੋਂ ਆ ਆਈ ਆ ਉਦੋਂ ਕਹਿੰਦੀ ਧਰਨਾ ਲਾਉਣ ਦੀ ਲੋੜ ਹੀ ਨਹੀਂ, ਤੇ ਸਾਰਿਆਂ ਨਾਲੋਂ ਵੱਧ ਧਰਨੇ ਹੋਣ ਲੱਗਦੇ ਆ। ਦੂਜੇ ਨੂੰ ਕਹਿਣਾ ਸੌਖਾ ਹੈ। ਇਹ ਹਜੇ ਸਾਡੀ ਦੁਨੀਆ ਦਾ ਯਾਰ, ਦੁਨੀਆ ਦੂਜੀਆਂ ਚੰਦ ਤੇ ਪਹੁੰਚ ਗਈਆਂ, ਅਸੀਂ ਤਾਂ ਮੋਬਾਈਲਾਂ ਤੱਕ ਹੀ ਪਹੁੰਚੇ ਆ, ਅਸੀਂ ਨਹੀਂ ਬਾਹਲੀ ਦੂਰ ਗਏ।
ਉਹ ਕਹਿੰਦਾ ਨਾ, ਟ੍ਰੇਨ 'ਚ ਦੋ ਬੰਦੇ ਬੈਠੇ ਜਾਂਦੇ ਸੀ, ਇੱਕ ਬੰਦਾ ਕਹਿੰਦਾ ਵੀ ਜਿਹੜਾ ਮੋਬਾਈਲ ਹੈ ਇਹ ਦੁਨੀਆ ਨੂੰ ਬਹੁਤ ਦੂਰ ਲੈ ਜਾਊਗਾ। ਦੂਜਾ ਕਹਿੰਦਾ ਕਿਵੇਂ? ਉਹ ਵਿਚਾਰਾ WhatsApp ਤੇ ਲੱਗਿਆ ਪਿਆ ਸੀ ਕਿ ਦੇਖਣ ਗੇਮਾਂ ਗੂਮਾਂ ਦਾ ਵੀਡੀਓ। ਉਹ ਕਹਿੰਦਾ ਮੈਂ ਹੁਣ ਦੋ ਸਟੇਸ਼ਨ ਮਗਰ ਉਤਰਨਾ ਸੀ, ਕਹਿੰਦਾ ਇਹਦੇ 'ਚ ਲੱਗਿਆ ਗਾਂਹ ਆ ਗਿਆ, ਐਂ ਲੈ ਜੂ ਕਹਿੰਦਾ ਇਹ ਬਾਈ, ਕਹਿੰਦਾ ਹੋਰ ਇਹਨੇ ਕਿੱਥੇ ਲਿਜਾਣਾ, ਕਹਿੰਦਾ ਮੈਂ ਬਹੁਤ ਅੱਗੇ ਆ ਗਿਆ। ਵੀ ਐਂ ਮੋਬਾਈਲਾਂ ਨੇ ਦੁਨੀਆ ਪੱਟਤੀ ਬਸ। ਜਿਹੜਾ ਕਿਹੜਾ ਦੇਖ ਲਓ ਮੋਬਾਈਲ 'ਚ ਲੱਗਿਆ, ਮਾਂ ਪਿਓ ਪੁੱਤ ਧੀ ਸਾਰੇ ਅੱਡੋ ਅੱਡੀ ਲਾਇਸੈਂਸ ਬਣ ਗਏ ਆ ਇਹਨਾਂ ਦੇ। ਤੇ ਬਾਜੀ ਨੂੰ ਪੁੱਛ ਲਓ, ਜਿਹਦੇ ਜਵਾਕ ਨੂੰ ਫੋਨ ਦਿੱਤਾ ਵਾ ਉਹਨੂੰ ਪੁੱਛ ਲਓ ਵੀ ਸਾਡਾ ਜਵਾਕ ਨਾ ਨਾ ਸਾਡਾ ਨਹੀਂ ਗਲਤ ਵੇਂਹਦਾ ਨਾ, ਤੁਹਾਡੇ ਵਾਲੇ ਦੇ ਆਉਂਦਾ ਹੀ ਨਹੀਂ, ਨੈਟਵਰਕ ਹੀ ਨਹੀਂ ਆਉਂਦਾ। ਉਹ ਉਹ ਜਿਹੜਾ ਇਹ ਕਹਿੰਦਾ ਉਹਨਾਂ ਦਾ ਵੇਂਹਦਾ ਹੀ ਉਹ ਹੁੰਦਾ, ਹੋਰ ਕੋਈ ਵੇਂਹਦਾ ਹੀ ਨਹੀਂ, ਕਿਉਂਕਿ ਜਦੋਂ ਨੂੰ ਪਿਓ ਆਉਂਦਾ ਮਾਰ ਕੇ ਉਂਗਲ ਦੀ ਸਹੀ ਟਿਕਾਣੇ ਤੇ ਆ ਜਾਂਦੇ ਆ ਬਈ, ਗੱਲ ਖਤਮ। ਪਰ ਕਹਿੰਦਾ ਜਿਹਦਾ ਮੋਬਾਈਲ ਹੈ ਉਹਦਾ ਹੋਰ ਕੋਈ ਨਹੀਂ ਹੈਂ, ਜਿਹਦਾ ਮੋਬਾਈਲ ਹੈ ਉਹ ਕਿਸੇ ਦਾ ਨਹੀਂ, ਉਹ ਇਕੱਲੇ ਮੋਬਾਈਲ ਦਾ ਹੀ ਹੈ ਫਿਰ, ਹੋਰ ਕਿਸੇ ਦਾ ਲੈਣਾ ਦੇਣਾ ਨਹੀਂ ਉਹਨੂੰ। ਰਿਸ਼ਤੇਦਾਰ ਆ ਜੇ ਘਰੇ ਆਪਣੇ, ਉਹਨੂੰ ਪਲੱਗ ਲਾ ਦਿਓ, ਚਾਰਜਰ ਦੇ ਦਿਓ, ਬੈਠਾ ਭਲਾ ਬੁਲਾਓ ਭਲਾ ਨਾ ਬੁਲਾਓ, ਲੋੜ ਹੀ ਨਹੀਂ। ਚਾਹ 'ਚ ਮਿੱਠਾ ਹੈਗਾ ਨਹੀਂ ਹੈਗਾ, ਉਹਨੇ ਛੱਡ ਛੱਡ ਪੀ ਜਾਣੀ ਆ, ਆਪਦੀਆਂ ਗੇਮਾਂ ਗੂਮਾਂ 'ਚ ਲੱਗੇ ਨੇ, ਬਸ ਗੱਲ ਖਤਮ। ਉਹ ਚੀ ਰੱਜ ਰੱਜ ਕੇ ਘੰਟਾ ਬੈਠ ਕੇ ਚੰਗਾ ਮਾਸੀ ਜਾਨਾ ਮੈਂ, ਚੰਗਾ ਭੂਆ ਜਾਨਾ ਮੈਂ, ਤੁਰ ਜਾਂਦਾ। ਨਾ ਉਹ ਬੁਲਾਉਂਦੇ ਨਾ ਉਹ ਬੁਲਾਉਂਦੇ, ਲੱਗੇ ਸਾਰੇ ਫੋਨਾਂ ਤੇ ਹੁੰਦੇ ਆ, ਗੱਲ ਖਤਮ। ਐਸਾ ਚੱਕਰ ਪਾਇਆ ਇਸ ਨਿੱਕੀ ਜਿਹੀ ਚੀਜ਼ ਨੇ ਸਾਨੂੰ। ਬਣੀ ਚੰਗੇ ਵਾਸਤੇ ਸੀ, ਚੰਗੀਆਂ ਚੀਜ਼ਾਂ ਵੇਖਣ ਵਾਸਤੇ ਸੀ, ਪਰ ਅਸੀਂ ਗਲਤ ਯੂਜ਼ ਕਰ ਲਿਆ ਇਹਦਾ। ਅਸੀਂ ਗਾਂਹ ਸਾਡੇ ਬੱਚੇ ਵੀ ਸਿਖਾ ਲਏ। ਹੁਣ ਤਾਂ ਮਸ਼ਹੂਰੀਆਂ ਵੀ ਜਿਵੇਂ ਆਹ ਹੁਣ ਚਲੋ ਠੀਕ ਹੈ ਯਾਰ, ਮਾਹਵਾਰੀ ਆਉਂਦੀ ਹੈ ਔਰਤਾਂ ਨੂੰ ਹਨਾ, ਇੱਕ ਚਲੋ ਮਹੀਨਾਵਾਰੀ ਆਉਂਦੀ ਹੈ, ਇਹ ਇੱਕ ਦਸਤੂਰ ਹੈ ਪਰਮਾਤਮਾ ਦਾ ਬਣਾਇਆ। ਪਰ ਅੱਗੇ ਪਤਾ ਹੁੰਦਾ ਸੀਗਾ ਸਾਨੂੰ ਵੀ ਆਹ ਦਿਨ ਕਿਹੋ ਜਿਹੇ ਆ ਕਿਹੋ ਜਿਹੇ ਨਹੀਂ। ਅਜੇ ਰਾਜਸਥਾਨ 'ਚ ਪਤਾ ਲੱਗ ਜਾਂਦਾ, ਰਾਜਸਥਾਨ 'ਚ ਕਿਵੇਂ ਹੈ ਕਿ ਜਦੋਂ ਔਰਤ ਨੂੰ ਕੱਪੜੇ ਆਉਂਦੇ ਉਨੇ ਦਿਨ ਔਰਤ ਨੂੰ ਰਸੋਈ 'ਚ ਨਹੀਂ ਵੜਨ ਦਿੱਤਾ ਜਾਂਦਾ। ਉਹ ਰੋਟੀ ਨਹੀਂ ਬਣਾਊਗੀ, ਬੰਦੇ ਆਪ ਬਣਾਉਂਦੇ ਆ। ਉਹਨੂੰ ਪਾਸੇ ਐਂ ਫੜਾ ਦਿੰਦੇ ਆ ਜਿਵੇਂ ਕਿਤੇ ਕਿਰਾਏਦਾਰ ਨਹੀਂ ਹੁੰਦੀ ਆ, ਬਾਹਰ ਰੋਟੀ ਮੰਗਤੀ ਵਾਂਗੂ, ਵੀ ਤੂੰ ਅੰਦਰ ਨਹੀਂ ਵੜਨਾ, ਭ੍ਰਿਸ਼ਟ ਹੋ ਗਈ ਤੂੰ, ਲੈ ਦੱਸ। ਪਰਮਾਤਮਾ ਨੂੰ ਕਰੋ ਨਾ ਭ੍ਰਿਸ਼ਟ, ਜਿਹਨੇ ਇਹ ਚੀਜ਼ ਬਣਾਈ ਹੈ, ਜਿਹਨੇ ਉਹਨੂੰ ਵਿਚਾਰੀ ਨੂੰ ਪੀੜਾ ਦਿੱਤੀ ਹੈ, ਹੈਂ। ਤੇ ਆਪਣੇ ਦਾ ਮਤਲਬ ਹੀ ਕੋਈ ਨਹੀਂ ਸੀ, ਪਤਾ ਹੀ ਕੋਈ ਲੱਗਦਾ। ਤੇ ਹੁਣ ਟੀਵੀ ਤੇ ਮਸ਼ਹੂਰੀਆਂ ਆਈ ਜਾਂਦੀਆਂ, ਆਹ ਵਰਤੋ ਜੀ ਪੈਰ ਫਲਾਨਾ ਵੈਸਪਰ ਐਂ ਵਰਤੋ ਜੀ, ਹਨਾ। ਆਏ ਉਹ ਸਾਡੇ ਬਾਪੂ ਸੀਗਾ ਵਿਚਾਰਾ, ਉਹ ਵੀ ਬੈਠਾ, ਸਾਰਾ ਟੱਬਰ ਬੈਠਾ, ਕੁੜੀਆਂ ਬੈਠੀਆਂ, ਉਧਰੋਂ ਉਹਦੀ ਮਸ਼ਹੂਰੀ ਆ ਗਈ। ਹੁਣ ਬਾਪੂ ਨੂੰ ਪੁਰਾਣੇ ਨੂੰ ਕੀ ਪਤਾ ਵਿਚਾਰੇ ਨੂੰ, ਉਹਨਾਂ ਨੇ ਉੱਤੇ ਪਾਣੀ ਜਿਹਾ ਪਾਇਆ, ਸੋ ਗਿਆ। ਬਾਪੂ ਕਹਿੰਦਾ ਆਹ ਪੁੱਤ ਕੀ ਹੈ? ਹੁਣ ਮੁੰਡਾ ਕੀ ਜਵਾਬ ਦੇਵੇ, ਕੋਲੇ ਕੁੜੀਆਂ ਬੈਠੀਆਂ, ਬੁੜੀਆਂ ਬੈਠੀਆਂ ਸਾਰੀਆਂ। ਕਹਿੰਦਾ ਬਾਪੂ ਚੱਪਲਾਂ, ਕਹਿੰਦਾ ਬੜੀਆਂ ਨਰਮ ਹੈ, ਕਹਿੰਦਾ ਪਾਣੀ ਚੂਸੀ ਜਾਂਦੀਆਂ, ਇਹ ਲਿਆਓ ਨਾ। ਕਹਿੰਦਾ ਹੁਣ ਬਾਪੂ ਨੂੰ ਕੀ ਪਤਾ ਕਿਹੜੀਆਂ ਚੱਪਲਾਂ ਯਾਰ, ਹਨਾ। ਵੀ ਹੁਣ ਟੀਵੀ ਵਾਲੇ ਬਾ ਵੇਂਹਦੇ ਯਾਰ, ਹੁਣ ਬੱਚਿਆਂ ਨੂੰ ਨਹੀਂ ਪਤਾ ਹੈਗਾ ਯਾਰ, ਉੱਥੇ ਕੰਮ ਜਿਹੜੇ ਨਿੱਕੇ ਮੁੰਡੇ ਆ ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿਉਂ ਆ ਗਈ।
ਸਾਰੀਆਂ ਇਤਰਾਜ਼ਯੋਗ ਚੀਜ਼ਾਂ ਜਿੰਨੀਆਂ ਟੀਵੀ ਤੇ ਵਿਕਦੀਆਂ, ਖਤਮ ਹੋ ਗਏ ਅਸੀਂ।
ਇਹਨਾਂ ਚੀਜ਼ਾਂ ਨੂੰ।
ਪੈਸਾ ਆ ਗਿਆ ਲੋਕਾਂ ਕੋਲੇ, ਮਸ਼ਹੂਰੀਆਂ ਦੇਈ ਜਾਂਦੇ ਆ, ਪੈਸੇ ਫੜਾ ਦਿੰਦੇ ਆ, ਮਸ਼ਹੂਰੀ ਚੱਲੀ ਜਾਂਦੀ ਆ, ਹਰ ਦਸ ਮਿੰਟ ਬਾਅਦ ਉਹੀ ਆ ਜਾਂਦੀ ਹੈ। ਕਮਜ਼ੋਰੀ ਕਿਉਂ, ਸ਼ਾਦੀ ਤੋਂ ਪਹਿਲਾਂ ਘਬਰਾਹਟ ਕਿਉਂ, ਕੰਧਾਂ ਤੇ ਲਿਖਿਆ ਹੁੰਦਾ ਮੋਟਾ ਮੋਟਾ ਕਰਕੇ, ਤੁਰੇ ਫਿਰੋ। ਜੇ ਨਹੀਂ ਹੋਣੀ ਜਵਾਕਾਂ ਨੂੰ ਪੜ੍ਹ ਪੜ੍ਹ ਤਾਂ ਵੀ ਹੋ ਜਾਂਦੀ ਆ ਉਹ ਵੀ ਸਾਲਾ ਇਹ ਕੀ ਗੱਲ ਹੋਈ ਯਾਰ, ਸ਼ਾਦੀ ਤੋਂ ਪਹਿਲਾਂ ਘਬਰਾਹਟ ਆਪਾਂ ਨੂੰ ਨਾ ਹੋ ਜੇ, ਹੋ ਜਾਂਦੀ ਹੈ ਬਸ। ਇਹ ਮਨ ਦੀ ਸੋਚਣੀ ਹੈ, ਜਿਹੋ ਜਿਹਾ ਸੋਚਾਂਗੇ ਉਹੋ ਜਿਹੇ ਅਸੀਂ ਹੋ ਜਾਂਗੇ। ਤੇ ਜੇ ਉਹੀ ਚੰਗੀਆਂ ਚੀਜ਼ਾਂ ਹੋਣ ਤਾਂ ਅਸੀਂ ਚੰਗੇ ਹੋਵਾਂਗੇ। ਨੈਗੇਟਿਵ ਸੋਚਾਂਗੇ ਤਾਂ ਨੈਗੇਟਿਵ ਆ, ਪੋਜ਼ੀਟਿਵ ਸੋਚਾਂਗੇ ਤਾਂ ਅਸੀਂ ਪੋਜ਼ੀਟਿਵ ਆ। ਸਾਡੇ ਮਨ ਦੀ ਸੋਚਣੀ ਦੇ ਨਾਲ ਹੀ ਆ, ਮਨ ਦੀ ਸ਼ਕਤੀ ਹੈ ਇਹ, ਇਹਨੂੰ ਜਿੱਧਰ ਮਰਜ਼ੀ ਲੈ ਜਾਓ। ਜੇ ਤੁਸੀਂ ਚਾਹੋ ਤਾਂ ਦਸ ਬੰਦਿਆਂ ਨੂੰ ਢਾਹ ਵੀ ਸਕਦੇ ਆ, ਜੇ ਚਾਹੋ ਤਾਂ ਇੱਕ ਬੰਦੇ ਤੋਂ ਢਹਿ ਵੀ ਸਕਦੇ ਆ ਤੁਸੀਂ, ਕਿਉਂਕਿ ਜੇ ਐਸਾ ਸੋਚੋਗੇ ਵੈਸੇ ਬਣ ਜਾਓਗੇ। ਬੰਦੇ ਦਾ ਹੌਸਲਾ ਤਾਂ ਬੰਦੇ ਦੇ ਅੰਦਰੋਂ ਹੀ ਆਉਣਾ ਨਾ, ਜਦੋਂ ਅੰਦਰੋਂ ਹੀ ਹੌਸਲਾ ਟੁੱਟ ਗਿਆ, ਜਿਹੜੀ ਬਿਮਾਰੀ ਹੈ ਡਾਕਟਰ ਕਿਵੇਂ ਸਾਨੂੰ ਉਹ ਕਹਿ ਦਿੰਦੇ ਆ ਤੈਨੂੰ ਐਂ ਹੋ ਗਿਆ, ਤੈਨੂੰ ਡਾਇਬੀਟੀਜ਼ ਹੋ ਗਈ, ਤੈਨੂੰ ਫਲਾਨਾ ਹੋ ਗਿਆ, ਅੰਗਰੇਜ਼ੀ 'ਚ ਦੱਸ ਕੇ ਡਰਾ ਦਿੰਦੇ ਆ, ਬੰਦਾ ਡਰ ਜਾਂਦਾ, ਬੰਦਾ ਹੋਰ ਡਾਊਨ ਹੋ ਜਾਂਦਾ। ਜੇ ਉਹੀ ਬੰਦੇ ਨੂੰ ਕਹਿਣ ਵੀ ਨਹੀਂ, ਬੰਦੇ ਦੇ ਅੰਦਰ ਇੱਕ ਐਸਾ ਪਰਮਾਤਮਾ ਨੇ ਜੀਵ ਫਿੱਟ ਕਰਿਆ ਜਿਹਤੋਂ ਹਾਥੀ ਵੀ ਡਰਦਾ ਯਾਰ, ਬੰਦੇ ਤੋਂ ਸ਼ੇਰ ਹਾਥੀ ਸਭ ਡਰਦੇ ਆ, ਤੇ ਬੰਦੇ ਤੋਂ ਇੱਕ ਬਿਮਾਰੀ ਨਾ ਡਰੂ ਯਾਰ ਕਿਤੇ। ਜੇ ਬੰਦੇ ਦੇ ਅੰਦਰ ਜਿਹੜੇ ਉਹਦੇ ਹਾਰਮੋਨਸ ਇੱਡੇ ਕਾਮਯਾਬ ਹੋਣ, ਬੰਦਾ ਬਿਮਾਰੀ ਨੂੰ ਹਰਾ ਸਕਦਾ, ਖਤਮ ਕਰ ਸਕਦਾ, ਡੈੱਡ ਕਰ ਸਕਦਾ ਉਹਨੂੰ, ਕਿਉਂਕਿ ਆਪਣੇ ਅੰਦਰ ਹੀ ਪੈਦਾ ਹੋਣੇ ਆ ਉਹ। ਹੁਣ ਮਤਲਬ ਕੀ ਹੈ, ਟੀਕੇ ਲਾ ਲਾ ਫੋੜੇ ਨਿਕਲਣੋਂ ਹਟਾਤੇ ਇਹਨਾਂ ਨੇ, ਨਕਸੀਰਾਂ ਫੁੱਟਣੋਂ ਹਟਾਤੀਆਂ ਇਹਨਾਂ ਨੇ, ਸਾਰਾ ਕੁਝ ਬੰਦ ਕਰਤਾ, ਉਹਦੇ ਨਾਲ ਅਸੀਂ ਬਿਮਾਰ ਹੋਣ ਲੱਗ ਗਏ। ਅੱਗੇ ਥਾਂ ਥਾਂ ਸਾਡੇ ਤਾਂ ਫੋੜੇ ਨਿਕਲਦੇ ਸੀ ਭਰਾਵਾ, ਖੀਣ ਪੱਟੀ ਜਾਣੇ ਬੈਠਿਆਂ ਨੇ, ਮੱਖੀਆਂ ਬੈਠੀ ਜਾਣੀਆਂ ਉੱਤੇ ਮਾਰੀ ਜਾਣੀਆਂ ਸਾਰੀ ਦਿਹਾੜੀ, ਦਾਤੀ ਵੱਜ ਗਈ ਦੂਜੇ ਨੂੰ ਕਹਿਣਾ ਬਾਈ ਮੋਤੀ ਹੈਂ, ਆਈਂ ਸਾਡੇ ਮੱਲਮ ਸੀ ਇਹ। ਤੇ ਯਾਰ ਹੁਣ ਉਹੋ ਜਿਹੇ ਹੋ ਗਏ, ਉਹ ਸੈੱਲ ਡੈੱਡ ਸੈੱਲ ਸਾਡੇ ਨਿਕਲਦੇ ਰਹਿੰਦੇ ਸੀਗੇ, ਨਵੇਂ ਬਣਦੇ ਰਹਿੰਦੇ ਸੀ, ਹੁਣ ਬਸ ਅੰਦਰ ਹੀ ਆ ਸਾਰਾ ਕੁਛ, ਉਹ ਗੁਬਾਰੇ ਵਾਂਗੂ ਭਰ ਗਿਆ ਅੰਦਰ ਸਾਡਾ ਤੇ ਬਿਮਾਰੀਆਂ ਪੈਦਾ ਹੋਈ ਜਾਂਦੀਆਂ। ਅਸੀਂ ਉੱਤੋਂ ਸਾਨੂੰ ਡਾਕਟਰ ਡਰਾ ਦਿੰਦਾ ਸੀ, ਹੋਰ ਡਿੱਗ ਪੈਂਦੇ ਹਾਂ। ਤੇ ਜਦ ਬੰਦਾ ਬਿਮਾਰੀ ਤੋਂ ਡਰੇ ਨਾ, ਕੁਛ ਨਹੀਂ ਹੁੰਦਾ, ਡੱਕਾ ਨਹੀਂ ਹੁੰਦਾ ਬੰਦੇ ਨੂੰ। ਬੰਦੇ ਦਾ ਹੌਸਲਾ ਜਿਹੜਾ ਅੰਦਰਲਾ, ਜਿਹੜਾ ਉਹਦਾ ਇਮਿਊਨਿਟੀ ਸਿਸਟਮ ਹੈ, ਜਦੋਂ ਉਹ ਪਾਵਰਫੁੱਲ ਹੋ ਗਿਆ, ਸਾਰੀਆਂ ਬਿਮਾਰੀਆਂ ਮਰ ਜਾਂਦੀਆਂ। ਪਰ ਡਾਕਟਰ ਮਰਨ ਨਹੀਂ ਦਿੰਦਾ ਬਈ, ਡਾਕਟਰ ਦਾ ਕੰਮ ਆ ਤੂੰ ਘਿਓ ਨਾ ਖਾਈਂ, ਤੂੰ ਚੋਪੜੀ ਰੋਟੀ ਨਾ ਖਾਈਂ, ਠੀਕ ਆ, ਉਹਨੇ ਬੰਦ ਕਰਨਾ, ਉਹਨੇ ਕਹਿਣਾ ਹੋਵੇ ਬਿਮਾਰ। ਇਸ ਕਰਕੇ ਲੋੜ ਅਨੁਸਾਰ ਸਾਰੀ ਚੀਜ਼, ਮੌਸਮੀ ਸਾਰੀ ਚੀਜ਼ ਖਾਣ ਵਾਸਤੇ ਬਣੀ, ਖਾਣੀ ਚਾਹੀਦੀ ਆ ਉਹ, ਹਾਂ ਤਰੀਕੇ ਨਾਲ। ਇਹ ਨਹੀਂ ਮਤਲਬ ਕਿ ਜੇ ਹੁਣ ਆਪਣੇ ਪਿੰਡਾਂ ਵਾਲੇ ਤਾਂ ਹੁਣ ਜੇ ਦੋ ਕਿਲੋ ਚੀਜ਼ ਆ ਗਈ ਖਾਣ ਵਾਲੀ ਹੈ ਤਾਂ ਦੋ ਹੀ ਖਾ ਜਾਓ, ਉਹ ਤਾਂ ਫਿਰ ਬਿਮਾਰ ਕਰੂਗੀ ਨਾ, ਕਿਸੇ ਨਾ ਕਿਸੇ ਪਾਸੇ ਤਾਂ ਮਾੜਾ ਅਸਰ ਕਰੂਗੀ। ਲਿਮਟ ਨਾਲ। ਇੱਕ ਮੋਟਾਪਾ ਨਹੀਂ ਚਾਹੀਦਾ ਬੰਦੇ ਤੇ ਜਮਾਂ ਹੀ। ਹੁਣ ਮੈਂ ਆਪ ਦੀ ਦੱਸਦਾ ਲੈ, ਮੈਂ ਮੋਟਾ ਸੀਗਾ, ਕਿੰਨਾ ਭਾਰਾ ਹੋ ਗਿਆ ਸੀ ਮੈਂ, ਤੇ ਮੈਨੂੰ ਪੰਪ ਲੱਗ ਗਿਆ ਸੀ ਸਾਲ ਪੂਰਾ, ਪੰਪ ਖਾਲੀ ਕਰ ਦਿੰਦਾ ਸੀ ਮੈਂ ਇੱਕ ਦਿਨ 'ਚ।
ਤੇ ਸਿੱਧਾ ਜਿਹਾ ਹਿਸਾਬ ਆ ਵੀ ਮੈਂ ਸੱਤ ਅੱਠ ਹਜ਼ਾਰ ਦਾ ਉਹ ਮਹੀਨੇ ਦਾ ਦਵਾਈ ਲੈਂਦਾ ਸੀ, ਤੇ ਜਦੋਂ weight ਦਸ ਕਿਲੋ ਬਾਰਾਂ ਕਿਲੋ ਘਟਾਇਆ ਤੇ ਸਾਰਾ ਬੰਦ ਹੋ ਗਿਆ। ਅੱਜ ਹੁਣ ਪੰਪ ਕੋਲੇ ਵੀ ਨਹੀਂ ਰੱਖਦਾ ਮੈਂ, ਲੋੜ ਹੀ ਨਹੀਂ ਪਈ ਕਿਤੇ। ਸਾਰਾ ਸਾਡੇ ਸਰੀਰ ਨੂੰ ਵਧਾਉਣ ਘਟਾਉਣ ਨਾਲ ਹੀ ਹੈ ਬਸ। ਦੋ ਫਾਇਦੇ ਆ ਇਹਦੇ, ਇਹ ਘਟਾ ਲਿਆ, ਜਿਹੜੇ ਮਗਰਲੇ ਚੱਕਣਗੇ ਉਹਨਾਂ ਨੂੰ ਵੀ ਸੌਖਾ। ਜੇ ਹੁਣ ਇੰਨਾ ਭਾਰਾ ਹੁਣ ਬੰਦਾ ਬਾਈ ਨੇੜੇ ਦੀ ਸੋਚਦਾ ਅਗਲਾ, ਲਮਕਾ ਲਮਕੂ ਕੇ ਲੈ ਚੱਲੋ ਇਹਨੂੰ, ਹੁਣ ਸਾਲੇ ਨੂੰ ਕੀ ਲੂਲਾਂ ਲੱਗਣੀਆਂ, ਫਿਰ ਅੱਗ ਲਾ ਕੇ ਪਰਾਂ ਹੋ ਜਾਂਦੀ ਵੀ ਪਾਰਟੀ ਨਾ ਜਾਵੇ ਕਿਤੇ ਗਰਮੈਸ਼ ਨਾਲ, ਹਨਾ, ਹੋਰ ਨਾ ਕਿਤੇ ਲੱਕੜਾਂ ਭੜਕਾ ਦੇ। ਤੇ ਜੇ ਬੰਦਾ ਸੁੱਕਿਆ ਜਿਹਾ ਹੋਵੇ, ਕੋਲੇ ਬੈਠੇ ਰਹਿੰਦੇ, ਉਹਦੇ ਪਤਾ ਹੁੰਦਾ ਵੀ ਇਹ ਚ ਕੀ ਰਹਿ ਗਿਆ ਹੁਣ, ਉਹਨੇ ਤਾਂ ਅੱਗ ਲੱਗੀ ਨਹੀਂ ਤੇ ਗਿਆ ਨਹੀਂ। ਤੇ ਨਾਲੇ ਜਿਨ੍ਹਾਂ ਨਾਲ ਮਾੜੀ ਮੋਟੀ ਲੱਗਦੀ ਹੁੰਦੀ, ਉਹ ਰਹਿੰਦੇ ਹੁੰਦੇ ਮਗਰੋਂ ਕੋਲੇ। ਜਿਹੜਾ ਬਾਹਲਾ ਮੋਟਾ ਹੁੰਦਾ, ਮਗਰੋਂ ਬੌਲ ਜਿਹੀ ਬਣ ਜਾਂਦਾ, ਫਿਰ ਉਹ ਕੁੱਟਦੇ ਆ ਬਾਈ। ਮੈਂ ਕਹਿੰਦਾ ਯਾਰ ਸਿਰਾ ਕਰਾ ਦਿੰਦੇ ਆ। ਸਾਡੇ ਪਿੰਡ ਦਾ ਇੱਕ ਆਈਂ ਬੰਦੇ ਨੂੰ ਫੂਕਣ ਗਿਆ ਬਾਈ, ਬਾਹਲਾ ਵੱਢਿਆ ਉਹਨੇ, ਬਾਹਲਾ ਵੱਢਿਆ ਉਹਨੇ, ਕਿਸੇ ਨੂੰ ਨਾ ਮਾਰਨ ਦੇਵੇ, ਕਹਿੰਦਾ ਪਿੱਛੇ ਹਟ ਜਾਓ, ਲਹੂ ਬਹੁਤ ਪੀਤਾ ਸੀ ਇਹਨੇ। ਉਹ ਘਰ ਦੇ ਉਹਦੇ ਨਾਲ ਲੜ ਪਏ, ਕਹਿੰਦੇ ਤੇਰੀ ਕਿਹੜੀ ਜ਼ਿੰਮੇਵਾਰੀ ਸੀ, ਤੂੰ ਮੁੜਿਆ ਹੀ ਨਹੀਂ। ਕਹਿੰਦਾ ਚੱਲ ਓਏ, ਮੇਰੀ ਉਹਦੇ ਨਾਲ ਬਣਦੀ ਨਹੀਂ ਸੀ, ਕਹਿੰਦਾ ਮੈਂ ਦੋ ਘੰਟੇ ਕੁੱਟ ਕੇ ਆਇਆ ਉਹਨੂੰ, ਹੁਣ ਇਹਨੂੰ ਕੁੱਟਣ ਦਾ ਕੀ ਫਾਇਦਾ, ਸਹੁਰੇ ਦਾ, ਇਹ ਤਾਂ ਗਿਆ ਹਨਾ, ਉਹ ਤਾਂ ਹੈ ਹੀ ਨਹੀਂ ਇੱਥੇ। ਕਈ ਬੰਦੇ ਕਹਿੰਦੇ ਇੱਥੇ ਹੀ ਆ ਸਾਰਾ ਕੁਝ, ਉੱਤੇ ਕੁਛ ਨਹੀਂ। ਮੈਂ ਕਿਹਾ ਮੇਰੀ ਗੱਲ ਸੁਣੋ, ਜਦੋਂ ਆਹ ਚੀਜ਼ ਆ ਜਿਹੜੀ ਬੋਲਦੀ ਹੈ, ਜਦੋਂ ਇਹ ਨਿਕਲ ਜਾਂਦੀ, ਉੱਤੇ ਚਲੀ ਜਾਂਦੀ, ਫਿਰ ਆਹ ਸਰੀਰ ਦੇ ਦੁੱਖ ਕਿਉਂ ਨਹੀਂ ਲੱਗਦਾ? ਲੱਗਦਾ ਇਹਦੇ। ਮਚਾ ਦਿਓ, ਕੱਢੋ, ਟੁੱਕੋ, ਕੁਛ ਕਰੋ, ਸਿੱਟ ਦਿਓ ਕਿਤੇ, ਸਿੱਟਣਾ ਤਾਂ ਪਾਣੀ ਸਿੱਟਣਾ, ਪਾਣੀ ਸਿੱਟ ਦਿਓ, ਉਹਨੂੰ ਕੋਈ ਮਤਲਬ ਮਿੱਟੀ ਆ, ਆਤਮਾ ਤਾਂ ਗਈ, ਦੁੱਖ ਇਹਦੇ ਲੱਗਦਾ। ਫਿਰ ਉੱਤੇ ਕਿਉਂ ਨਾ ਪੈਣਗੀਆਂ ਆਤਮਾ ਦੇ? ਪੈਣਗੀਆਂ, ਹਿਸਾਬ ਦੇਣਾ ਪਊ ਯਾਰ। ਕਿਤੋਂ ਤਾਂ ਅਸੀਂ ਆਉਂਦੇ ਹੀ ਆ, ਪ੍ਰਮਾਤਮਾ ਤਾਂ ਹੈਗਾ ਹੈ। ਜਿਹੜਾ ਸਾਨੂੰ ਅੰਗ ਪੈਰ ਚਲਾਉਂਦਾ, ਸਾਨੂੰ ਸਾਹ ਦਵਾਉਂਦਾ, ਸਾਨੂੰ ਸਾਰਾ ਕੁਝ ਕਰਦਾ, ਉੱਥੇ ਤਾਂ ਹਿਸਾਬ ਦੇਣਾ ਪੈਣਾ ਹੈ। ਜਿਵੇਂ ਮਰਜ਼ੀ ਦੇ ਲਿਓ। ਠੀਕ ਹੈ ਜੀ। ਤੇ ਅਸੀਂ ਚੱਲੇ ਆ ਪਟਿਆਲੇ ਤੇ ਮਿਲਦੇ ਆ ਆ ਕੇ, ਤੇ ਬਾਕੀ ਕੱਲ੍ਹ ਨੂੰ ਮਿਲਦੇ ਆ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।